ਖਡੂਰ ਸਾਹਿਬ ਤੋਂ ਸੰਸਦ ਮੈਂਬਰ ਜੋ ਫਿਲਹਾਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਲੈ ਕੇ ਵੱਡੀ ਖਬਰ ਹੈ। ਬੀਤੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਪੋਸਟ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨਸ਼ਾ ਕਰ ਰਹੇ ਨੇ। ਉਹਨਾਂ ਦੇ ਸਾਥੀਆਂ ਦੇ ਵੱਲੋਂ ਇੱਕ ਬਿਆਨ ਦਰਜ ਕਰਵਾਏ ਗਏ, ਪਰ ਇਸ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਉਂਦਾ ਸਾਹਮਣੇ ਆ ਰਿਹਾ ਹੈ। ਦੱਸ ਦਈਏ ਕਿ ਪ੍ਰਧਾਨ ਮੰਤਰੀ ਬਾਜੇਕੇ ਦਾ ਪਰਿਵਾਰ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਕਰ ਦਿੱਤੇ ਗਏ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਉਹ ਵਿਰੋਧੀਆਂ ਤੇ ਕਾਫੀ ਗਰਮ ਹੁੰਦੇ ਨਜ਼ਰ ਆਏ। ਇਹ ਮਾਮਲਾ ਕੀ ਹੈ, ਇੱਕ ਵਾਰ ਤੁਹਾਨੂੰ ਦੱਸਦੇ ਹਾਂ। ਦਰਅਸਲ ਇੱਕ ਪੋਸਟ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਅਜਨਾਲਾ ਅਦਾਲਤ ਦੇ ਵਿੱਚ ਪੁਲਿਸ ਦੇ ਵੱਲੋਂ ਪੇਸ਼ ਕੀਤੇ ਗਏ ਚਲਾਨ ਦੇ ਵਿੱਚ ਸੰਸਦ ਮੈਂਬਰ ਅੰਮ੍ਰਿਤਪਾਲ ਦੇ ਸਾਥੀ ਵਰਿੰਦਰ ਸਿੰਘ ਫੌਜੀ ਅਤੇ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਨੇ ਪੁਲਿਸ ਨੂੰ ਬਿਆਨ ਦਿੱਤੇ ਨੇ ਕਿ ਅੰਮ੍ਰਿਤਪਾਲ ਸਿੰਘ ਇੱਕ ਵੱਡਾ ਨਸ਼ੇੜੀ ਹੈ, ਜਿਸ ਦੇ ਵਿੱਚ ਦੋ ਪੁਲਿਸ ਅਧਿਕਾਰੀਆਂ ਦੇ ਨਾਮ ਵੀ ਹੈ ਜਿਨ੍ਹਾਂ ਨੂੰ ਗਵਾਹ ਬਣਾਇਆ ਗਿਆ। ਹੁਣ ਇਹ ਮਾਮਲੇ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਦਾ ਪਰਿਵਾਰ ਸਾਹਮਣੇ ਆਇਆ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਖੇਰੂ ਖੇਰੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਭਾਈ ਅੰਮ੍ਰਿਤਪਾਲ ਸਿੰਘ ਤੇ ਗਲਤ ਇਲਜ਼ਾਮ ਲਗਾਏ ਜਾ ਰਹੇ ਨੇ। ਹਾਲਾਂਕਿ ਬੀਤੇ ਕੱਲ ਉਹਨਾਂ ਦੇ ਵਕੀਲ ਦੇ ਵੱਲੋਂ ਵੀ ਇਹ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਗਿਆ ਸੀ, ਤਾਂ ਹੁਣ ਇੱਕ ਵਾਰ ਫਿਰ ਤੋਂ ਉਹਨਾਂ ਦਾ ਪਰਿਵਾਰ ਸਾਹਮਣੇ ਆਇਆ। ਇਸ ਦੇ ਨਾਲ ਹੀ ਪਰਿਵਾਰ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਇਹ ਜਿਹੜੀ ਝੂਠੀ ਅਫਵਾਹ ਉਡਾਈ ਫਿਰਦੇ ਨੇ ਇਹ ਮੋਦੀ ਮੀਡੀਆ ਦੇ ਜਿਹੜੇ ਵਿਰੋਧੀ ਪਾਰਟੀਆਂ ਨੇ, ਇਹਨਾਂ ਤੋਂ ਕੋਰੇ ਕਾਗਜ਼ ਤੇ ਉਹਨਾਂ ਨੇ ਸਾਈਨ ਕਰਾ ਲਏ ਜਦੋਂ ਇੱਧਰ ਆਉਣ ਲੱਗੇ ਨੇ ਡਿਬਰੂਗੜ੍ਹੋਂ। ਹੁਣ ਉਹਦੇ ਤੇ ਜੋ ਮਰਜ਼ੀ ਲਿਖੀ ਜਾਂ ਜੋ ਮਰਜ਼ੀ ਕੀਤੀ ਜਾਣ, ਇਹ ਸਾਨੂੰ ਪਾੜਨਾ ਚਾਹੁੰਦੇ ਨੇ। ਅਸੀਂ ਅੰਮ੍ਰਿਤਪਾਲ ਜਿਹਦੇ ਦਿਲ 'ਚ ਵਸ ਪਿਆ ਉਹਨੇ ਤਾਂ ਨਹੀਂ ਪਾਟਣਾ, ਤੇ ਲੋਕ ਬਹੁਤ ਚਾਹੁੰਦੇ ਨੇ ਤੇ ਜਿਹੜੇ ਇਹ ਦੂਜਾ ਗੋਦੀ ਮੀਡੀਆ ਤੇ ਜਿਹੜੇ ਵਿਰੋਧੀ ਪਾਰਟੀਆਂ ਦੇ ਪਾੜ ਜਾਣ। ਇੰਨੇ ਚਿਰ ਦੇ ਅੱਗੇ ਸੁੱਤੇ ਪਏ, ਹੁਣ 4-5 ਮਹੀਨਿਆਂ ਨੂੰ ਆਇਆ, ਹੁਣ ਚੱਲੀਏ ਤੇ ਉਹਨਾਂ ਦੇ ਨੇ ਦੂਜਾ ਆਪਣਾ ਮੰਤਰੀ ਆਂਦਾ ਏ ਵੀ ਉਹ ਨਸ਼ਾ ਖਾਂਦਾ ਹੈ। ਮੰਤਰੀ ਕੋਈ ਨਸ਼ਾ ਨਹੀਂ ਆਖਿਆ, ਕੋਈ ਕੁਛ ਨਹੀਂ ਆਖਿਆ, ਆਪਦੇ ਕੋਲੋਂ ਸਾਰੀਆਂ ਗੱਲਾਂ ਬਣਾਉਂਦੇ ਨੇ। ਜੀ ਸਰਕਾਰ ਜਿਹੜੇ ਵਿਰੋਧੀ ਪਾਰਟੀਆਂ ਉਹ ਆਪਦੇ ਕੋਲੋਂ ਗੱਲਾਂ ਬਣਾਉਂਦੀਆਂ, ਸਾਡੇ ਮੁੰਡੇ ਕੁਛ ਨਹੀਂ ਆਖਿਆ ਤੇ ਨਾ ਹੀ ਆਖਣਾ, ਨਾ ਅੰਮ੍ਰਿਤਪਾਲ ਨੂੰ ਪਾਟਣਾ, ਨਾ ਉਹ ਸਾਨੂੰ ਮਾੜਾ ਨੇ, ਨਾ ਹੀ ਉਹਨਾਂ ਨੂੰ ਮਾੜਾ ਨੇ। ਅਸੀਂ ਤਾਂ ਇੱਕ ਦੂਜੇ ਨਾਲ ਭੈਣਾਂ ਭਰਾਵਾਂ ਦਾ ਨਾਲ ਵਰਤਨੇ ਆ। ਤੇ ਜਿਹੜੇ ਪਾਸੇ ਬੰਦੇ ਲੋਕ ਕੀਤੀ ਜਾਂ ਕੀਤੀ ਜਾਂਦੇ, ਅੰਮ੍ਰਿਤਪਾਲ 27 ਵਾਲੀਆਂ ਵੋਟਾਂ ਜਿਹਨਾਂ ਡਰ ਪਿਆ ਲੱਗਦਾ ਏ, ਉਹਨੇ ਮੁੱਖ ਮੰਤਰੀ ਬਣ ਜਾਣਾ ਏ। ਅੱਗੇ ਨੇ ਤਾਂ ਸਾਲ ਤਾਂ ਅੰਮ੍ਰਿਤ ਨਸ਼ੇ ਲੱਗਦੀ ਨਹੀਂ, ਸਾਲ ਦੀ ਸਾਲ ਤੋਂ ਵੱਧ ਨਹੀਂ ਲੱਗਦੀ, ਇਹਨਾਂ 2 ਸਾਲ ਲਾਈ, ਹੁਣ ਉਹਦੇ ਤੇ ਚੁੱਕ ਕੇ ਫਿਰ 1 ਸਾਲ ਦੀ ਲਾ ਦਿੱਤੀ ਏ। ਇਹਨਾਂ ਨੂੰ ਆਪਦਾ ਡਰ ਮਾਰਦਾ ਪਿਆ, ਹੋਰ ਕੋਈ ਗੱਲ ਨਹੀਂ ਗਾ। ਤੇ ਇੱਕ ਇਹਨਾਂ ਵਾ ਜਿਹੜੀਆਂ ਤਰਨਤਾਰਨ ਵਾਲੀਆਂ ਵੋਟਾਂ ਪਈਆਂ ਨੇ, ਇਹ ਜਿੱਤ ਕੱਢਦੀਆਂ ਪਈਆਂ, ਇਹਨਾਂ ਦਾ ਜਿੱਤ ਜਾਣਾ ਹੈ, ਐਮਐਲ ਜਿੱਤ ਜਾਣਾ ਹੈ। ਤੇ ਇਹ ਲੋਕਾਂ ਦੀ ਅਫਵਾਹ ਉਡਾ ਉਡਾ ਕੇ ਤੇ ਲੋਕਾਂ ਦੇ ਵਹਿਮ ਦੇ ਵਿੱਚ ਪਾਉਂਦੇ ਨੇ ਵੀ ਲੋਕਾਂ ਨੂੰ ਆਖਦੇ ਵੀ ਐਂ ਕਰਦਾ ਅੰਮ੍ਰਿਤਪਾਲ, ਐਂ ਕਰਦਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਗੀ। ਤੇ ਜਿੱਥੇ ਮਰਜ਼ੀ ਜਿਹੜਾ ਗਿਆ ਹੈ ਉਹ ਦੱਸੇ ਵੀ ਫਲਾਣਾ ਉਹਦੇ ਕੋਲ ਗਿਆ, ਉੱਥੇ ਤਾਂ ਚਿੜੀ ਨਹੀਂ ਜਾ ਸਕਦੀ ਤੇ ਬੰਦੇ ਦਾ ਜਾਣਾ ਹੀ ਕੀ, ਤੇ 5 ਵਜੇ ਤਾਂ ਤਲਾਸ਼ੀ ਹੁੰਦੀ ਏ ਤੇ ਗੋਲੀਆਂ ਨੂੰ ਕੌਣ ਦੇ ਤੇ ਕੌਣ ਖਾਂਦਾ ਹੈ? ਇਹ ਬਸ ਝੂਠ ਤੇ ਝੂਠ ਮਾਰਦੇ ਨੇ।
ਅਸੀਂ ਉਦੋਂ ਬਿਸਕੁਟ ਲੈ ਕੇ ਗਏ, ਸਾਡੇ ਉੱਥੇ ਬਾਹਰ ਗਲ ਗਏ ਨੇ, ਉਹ ਸਾਡੇ ਬਿਸਕੁਟ ਨਹੀਂ ਅੰਦਰ ਗਏ ਗੇ। ਤੇ ਉੱਥੇ ਗੋਲੀਆਂ ਕਿਹੜਾ ਅੰਦਰ ਦੇ ਕੇ ਆਉਂਦਾ ਹੈ? ਕਿ ਕਿਹੜਾ ਇਹਨਾਂ ਦਾ ਜਾਂਦਾ ਬੰਦਾ ਜਿਹੜਾ ਉੱਥੇ ਗੋਲੀਆਂ ਦੇ ਕੇ ਆਉਂਦਾ? ਤੇ ਕਿਹਨੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ? ਹੋਰ ਕੋਈ ਬੰਦਾ ਗਿਆ ਉੱਥੇ? ਜਾ ਕੇ ਦੱਸੇ ਸਾਨੂੰ ਵੀ ਕੋਈ ਹੋਰ ਗਿਆ ਹੈ, ਵੀ ਜਿਹੜਾ ਗਿਆ ਸਾਡੇ ਮੂੰਹ ਤੇ ਆਣ ਕੇ ਕਹਿ ਦੇਵੇ ਵੀ।
ਹਾਂ ਵੀ ਸਾਡੇ ਮੂੰਹ ਤੇ ਆਣ ਕੇ ਆਖੇ ਵੀ ਆਹ ਬੰਦਾ ਗਿਆ ਹੈ ਤੇ ਅਸੀਂ
ਤੇ ਹੁਣ ਝੂਠ ਜ਼ਬਾਨ ਮਾਰਿਆ, ਹੁਣ ਕੁਛ ਨਹੀਂ ਬਣਨਾਗਾ। ਜੋ ਅੰਮ੍ਰਿਤਪਾਲ ਜੀ ਦੇ ਮਨ 'ਚ ਵਸ ਗਿਆ ਨਾ, ਉਹ ਉੱਥੇ ਹੀ ਰਹੇਗਾ, ਉਹ ਮਨ ਦੇ ਵਿੱਚ ਹੀ ਰਹੇਗਾ ਅਗਲੇ ਦੇ, ਉਹ ਨਿਕਲਦਾ ਨਹੀਂ, ਜਿਵੇਂ ਮਰਜ਼ੀ ਬੋਲੀ ਜਾਵੇ ਕੋਈ।
ਹੁਣ ਸਾਨੂੰ ਤਾਂ ਕਈਆਂ ਨੇ ਆਂਹਦੇ ਅੰਮ੍ਰਿਤਪਾਲ ਕਦੋਂ ਆਉਣਾ ਤੇ ਕਿ ਅਸੀਂ ਦੂਜਾ ਉਹਦੇ ਨਾਲ ਡਟ ਕੇ ਖੜੇ ਆ, ਤੇ ਜਿੱਥੇ ਜਾਈਏ ਇੰਨਾ ਮਾਨ ਸਨਮਾਨ ਕਰਦੇ ਨੇ। ਤੇ ਉਹ ਪੁੱਛਦੇ ਨੇ ਅੰਮ੍ਰਿਤਪਾਲ ਕਦੋਂ ਆਉਣਾ, ਨਹੀਂ ਕਿ ਆ ਜਾਣਾ ਬਸ ਥੋੜੇ ਚਿਰ ਚ। ਤੇ ਉਹ ਆਂਹਦੇ ਅਸੀਂ ਪੱਕੇ ਉਹਦੇ ਪਾਰਟੀ ਦੇ ਬੰਦੇ ਆ ਪੱਕੇ। ਤੇ ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਖਤਰਾ ਪਿਆ ਹੋਇਆ ਹੈ। ਇਹ ਜਿਹੜੀ ਝੂਠੀ ਅਫਵਾਹ ਉਡਾਈ ਫਿਰਦੇ ਨੇ ਇਹ ਮੋਦੀ ਮੀਡੀਆ ਦੇ ਜਿਹੜੇ ਵਿਰੋਧੀ ਪਾਰਟੀਆਂ ਨੇ, ਇਹਨਾਂ ਤੋਂ ਕੋਰੇ ਕਾਗਜ਼ ਤੇ ਉਹਨਾਂ ਨੇ ਸਾਈਨ ਕਰਾ ਲਏ ਜਦੋਂ ਇੱਧਰ ਆਉਣ ਲੱਗੇ ਨੇ ਡਿਬਰੂਗੜ੍ਹੋਂ। ਹੁਣ ਉਹਦੇ ਤੇ ਜੋ ਮਰਜ਼ੀ ਲਿਖੀ ਜਾਂ ਜੋ ਮਰਜ਼ੀ ਕੀਤੀ ਜਾਣ, ਇਹ ਸਾਨੂੰ ਪਾੜਨਾ ਚਾਹੁੰਦੇ ਨੇ। ਅਸੀਂ ਅੰਮ੍ਰਿਤਪਾਲ ਜਿਹਦੇ ਦਿਲ 'ਚ ਵਸ ਪਿਆ ਉਹਨੇ ਤਾਂ ਨਹੀਂ ਪਾਟਣਾ। ਤੇ ਲੋਕ ਬਹੁਤ ਚਾਹੁੰਦੇ ਨੇ ਤੇ ਜਿਹੜੇ ਇਹ ਦੂਜਾ ਗੋਦੀ ਮੀਡੀਆ ਤੇ ਜਿਹੜੇ ਵਿਰੋਧੀ ਪਾਰਟੀਆਂ ਦੇ ਪਾੜ ਜਾਣ। ਇੰਨੇ ਚਿਰ ਦੇ ਅੱਗੇ ਸੁੱਤੇ ਪਏ, ਹੁਣ 4-5 ਮਹੀਨਿਆਂ ਨੂੰ ਆਇਆ, ਹੁਣ ਚੱਲੀਏ ਤੇ ਉਹਨਾਂ ਦੇ ਨੇ ਦੂਜਾ ਆਪਣਾ ਮੰਤਰੀਆਂ ਦਾ ਏ ਵੀ ਉਹ ਨਸ਼ਾ ਖਾਂਦਾ ਹੈ। ਮੰਤਰੀ ਕੋਈ ਨਸ਼ਾ ਨਹੀਂ ਆਖਿਆ, ਕੋਈ ਕੁਛ ਨਹੀਂ ਆਖਿਆ, ਆਪਦੇ ਕੋਲੋਂ ਸਾਰੀਆਂ ਗੱਲਾਂ ਬਣਾਉਂਦੇ ਨੇ। ਜੀ ਸਰਕਾਰ ਜਿਹੜੇ ਵਿਰੋਧੀ ਪਾਰਟੀਆਂ ਉਹ ਆਪਦੇ ਕੋਲੋਂ ਗੱਲਾਂ ਬਣਾਉਂਦੀਆਂ, ਸਾਡੇ ਮੁੰਡੇ ਕੁਛ ਨਹੀਂ ਆਖਿਆ ਤੇ ਨਾ ਹੀ ਆਖਣਾ, ਨਾ ਅੰਮ੍ਰਿਤਪਾਲ ਨੂੰ ਪਾਟਣਾ, ਨਾ ਉਹ ਸਾਨੂੰ ਮਾੜਾ ਨੇ, ਨਾ ਹੀ ਉਹਨਾਂ ਨੂੰ ਮਾੜਾ ਨੇ। ਅਸੀਂ ਤੇ ਇੱਕ ਦੂਜੇ ਨਾਲ ਭੈਣਾਂ ਭਰਾਵਾਂ ਦਾ ਨਾਲ ਵਰਤਨੇ ਆ। ਤੇ ਜਿਹੜੇ ਪਾਸੇ ਬੰਦੇ ਲੋਕ ਕੀਤੀ ਜਾਂ ਕੀਤੀ ਜਾਂਦੇ, ਅੰਮ੍ਰਿਤਪਾਲ 27 ਵਾਲੀਆਂ ਵੋਟਾਂ ਜਿਹਨਾਂ ਡਰ ਪਿਆ ਲੱਗਦਾ ਏ, ਉਹਨੇ ਮੁੱਖ ਮੰਤਰੀ ਬਣ ਜਾਣਾ ਏ। ਅੱਗੇ ਨੇ ਤਾਂ ਸਾਲ ਤਾਂ ਅੱਵਲ ਨਸ਼ੇ ਲੱਗਦੀ ਨਹੀਂ, ਸਾਲ ਦੀ ਸਾਲ ਤੋਂ ਵੱਧ ਨਹੀਂ ਲੱਗਦੀ, ਇਹਨਾਂ 2 ਸਾਲ ਲਾਈ, ਹੁਣ ਉਹਦੇ ਤੇ ਚੁੱਕ ਕੇ ਫਿਰ 1 ਸਾਲ ਦੀ ਲਾ ਦਿੱਤੀ ਏ। ਇਹਨਾਂ ਨੂੰ ਆਪਦਾ ਡਰ ਮਾਰਦਾ ਪਿਆ, ਹੋਰ ਕੋਈ ਗੱਲ ਨਹੀਂ ਗਾ। ਤੇ ਇੱਕ ਇਹਨਾਂ ਵਾ ਜਿਹੜੀਆਂ ਤਰਨਤਾਰਨ ਵਾਲੀਆਂ ਵੋਟਾਂ ਪਈਆਂ ਨੇ, ਇਹ ਜਿੱਤ ਕੱਢਦੀਆਂ ਪਈਆਂ, ਇਹਨਾਂ ਦਾ ਜਿੱਤ ਜਾਣਾ, ਐਮਐਲ ਜਿੱਤ ਜਾਣਾ। ਤੇ ਇਹ ਲੋਕਾਂ ਦੀ ਅਫਵਾਹ ਉਡਾ ਉਡਾ ਕੇ ਤੇ ਲੋਕਾਂ ਦੇ ਵਹਿਮ ਦੇ ਵਿੱਚ ਪਾਉਂਦੇ ਨੇ ਵੀ ਲੋਕਾਂ ਨੂੰ ਆਖਦੇ ਵੀ ਐਂ ਕਰਦਾ ਅੰਮ੍ਰਿਤਪਾਲ, ਐਂ ਕਰਦਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਗੀ। ਤੇ ਜਿੱਥੇ ਮਰਜ਼ੀ ਜਿਹੜਾ ਗਿਆ ਹੈ ਉਹ ਦੱਸੇ ਵੀ ਫਲਾਣਾ ਉਹਦੇ ਕੋਲ ਗਿਆ, ਉੱਥੇ ਤਾਂ ਚਿੜੀ ਨਹੀਂ ਜਾ ਸਕਦੀ ਤੇ ਬੰਦੇ ਦਾ ਜਾਣਾ ਹੀ ਕੀ, ਇੱਥੇ 5 ਵਜੇ ਤਾਂ ਤਲਾਸ਼ੀ ਹੁੰਦੀ ਏ ਤੇ ਗੋਲੀਆਂ ਨੂੰ ਕੌਣ ਦੇ ਤੇ ਕੌਣ ਖਾਂਦਾ? ਇਹ ਬਸ ਝੂਠ ਤੇ ਝੂਠ ਮਾਰਦੇ ਨੇ।
ਅਸੀਂ ਉਦੋਂ ਬਿਸਕੁਟ ਲੈ ਕੇ ਗਏ, ਸਾਡੇ ਉੱਥੇ ਬਾਹਰ ਗਲ ਗਏ ਨੇ, ਉਹ ਸਾਡੇ ਬਿਸਕੁਟ ਨਹੀਂ ਅੰਦਰ ਗਏ ਗੇ। ਤੇ ਉੱਥੇ ਗੋਲੀਆਂ ਕਿਹੜਾ ਅੰਦਰ ਦੇ ਕੇ ਆਉਂਦਾ ਹੈ? ਕਿ ਕਿਹੜਾ ਇਹਨਾਂ ਦਾ ਜਾਂਦਾ ਬੰਦਾ ਜਿਹੜਾ ਉੱਥੇ ਗੋਲੀਆਂ ਦੇ ਕੇ ਆਉਂਦਾ? ਤੇ ਕਿਹਨੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ? ਹੋਰ ਕੋਈ ਬੰਦਾ ਗਿਆ ਉੱਥੇ? ਜਾ ਕੇ ਦੱਸੇ ਸਾਨੂੰ ਵੀ ਕੋਈ ਹੋਰ ਗਿਆ ਹੈ, ਵੀ ਜਿਹੜਾ ਗਿਆ ਸਾਡੇ ਮੂੰਹ ਤੇ ਆਣ ਕੇ ਕਹਿ ਦੇਵੇ ਵੀ।
ਹਾਂ ਵੀ ਸਾਡੇ ਮੂੰਹ ਤੇ ਆਣ ਕੇ ਆਖੇ ਵੀ ਆਹ ਬੰਦਾ ਗਿਆ ਏ ਤੇ ਅਸੀਂ
ਤੇ ਹੁਣ ਝੂਠ ਜ਼ਬਾਨ ਮਾਰਿਆ, ਹੁਣ ਕੁਛ ਨਹੀਂ ਬਣਨਾਗਾ। ਜੋ ਅੰਮ੍ਰਿਤਪਾਲ ਜੀ ਦੇ ਮਨ 'ਚ ਵਸ ਗਿਆ ਨਾ, ਉਹ ਉੱਥੇ ਹੀ ਰਹੇਗਾ, ਉਹ ਮਨ ਦੇ ਵਿੱਚ ਹੀ ਰਹੇਗਾ ਅਗਲੇ ਦੇ, ਉਹ ਨਿਕਲਦਾ ਨਹੀਂ, ਜਿਵੇਂ ਮਰਜ਼ੀ ਬੋਲੀ ਜਾਵੇ ਕੋਈ।
ਹੁਣ ਸਾਨੂੰ ਤਾਂ ਕਈਆਂ ਨੇ ਆਂਹਦੇ ਅੰਮ੍ਰਿਤਪਾਲ ਕਦੋਂ ਆਉਣਾ ਤੇ ਕਿ ਅਸੀਂ ਦੂਜਾ ਉਹਦੇ ਨਾਲ ਡਟ ਕੇ ਖੜੇ ਆ, ਤੇ ਜਿੱਥੇ ਜਾਈਏ ਇੰਨਾ ਮਾਨ ਸਨਮਾਨ ਕਰਦੇ ਨੇ। ਤੇ ਉਹ ਪੁੱਛਦੇ ਨੇ, ਅੰਮ੍ਰਿਤਪਾਲ ਕਦੋਂ ਦਾ? ਨਹੀਂ ਆ ਜਾਣਾ ਬਸ ਥੋੜੇ ਚਿਰੇ ਚ। ਤੇ ਉਹ ਆਂਦੇ ਅਸੀਂ ਪੱਕੇ ਉਹਦੇ ਪਾਰਟੀ ਦੇ ਬੰਦੇ ਆ ਪੱਕੇ। ਤੇ ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਨੇ, ਉਹਨਾਂ ਖਤਰਾ ਪਿਆ ਹੋਇਆ।